ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪਹਿਲਾ। ਮਸਟ ਕਰੋ ਮੂਰਖ ਜਗ ਕਹੀਐ, ਅਧਿਕ ਬਕੋ ਤੇਰੀ ਲਿਵ ਰਹੀਆ। ਭੂਲ ਚੁਕ ਤੇਰਾ ਦਰਬਾਰੀ, ਨਾਮ ਬਿਨਾ ਕੈਸੇ ਆਚਾਰ। ਐਸੇ ਝੂਠ ਮੁਠੈ ਸੰਸਾਰਾ, ਨਿੰਦਕ ਨਿੰਦੈ ਮੁਝੈ ਪਿਆਰ। ਰਹਾਉ। ਜਿਸ ਨਿੰਦੈ ਸੋਈ ਬਿਧ ਜਾਣੈ, ਗੁਰ ਕੈ ਸ਼ਬਦੇ ਦਰ ਨੀਸਾਣੈ। ਕਾਰ ਨਾਮ ਅੰਤਰਗਤ ਜਾਣੈ, ਜਿਹਨੋ ਨਦਰ ਕਰੈ ਸੋਈ ਬਿਧ ਜਾਣੈ। ਮੈਂ ਮੈਲੋ ਊਜਲ ਸਚ ਸੋਏ, ਊਤਮ ਆਖ ਨ ਉੱਚਾ ਹੋਏ। ਮਨਮੁਖ ਖੂਲ ਮਹਾ ਬਿਖਾਈ, ਗੁਰਮੁਖ ਹੋਏ ਸੋ ਰਾਚੈ ਨਾਹੀ। ਔਂਧੋ ਬੋਲੋ ਮੁਗਧ ਗਵਾਰੀ, ਹੀਣੋ ਨੀਚ ਬੁਰੋ ਬਰਿਆਰੀ। ਨਿਰਧਨ ਕੋ ਤਨ ਨਾਮ ਪਿਆਰੇ, ਉਤਨ ਸਾਰ ਹੋਰ ਬਿਕਿਆ ਚਾਰ। ਉਤਨ ਨਿੰਦਾ ਸ਼ਬਦ ਵਿਚਾਰੀ, ਜੋ ਦੇਵੈ ਤੇ ਕੋ ਜੈਕਾਰੀ। ਤੂੰ ਬਖਸ਼ੈ ਜਾਤ ਪਤ ਹੋਏ, ਨਾਨਕ ਕਹੈ ਕਹਾਵੈ ਸੋਈ। ਪ੍ਰਭਾਤੀ ਮਹੱਲਾ ਪਹਿਲਾ। ਖਾਇਆ ਮੈਲ ਵਧਾਇਆ ਪੈਧੈ ਘਰ ਕੀ ਹਾਣੀ। ਬਕ ਬਕ ਬਾਦ ਚਲਾਇਆ, ਬਿਕ ਨਾਵੈ ਬਿਕ ਜਾਣ ਬਿਨ ਨਾਵੈ ਬਿਕ ਜਾਣੀ। ਬਾਬਾ ਐਸਾ ਜਾ ਬਿਖ ਜਲ ਮਨ ਵਸਿਆ, ਬੇਵਲ ਝਾਗੇ ਸਹਿਜ ਪ੍ਰਕਾਸਿਆ। ਰਹਾਉ। ਬਿਖ ਖਾਣਾ ਬਿਖ ਬੁੱਲਣਾ ਬੇਕੀ ਕਾਰ ਕਮਾਈ। ਜਮ ਦਰਵਾਜ਼ੈ ਮਾਰੀਐ ਛੁਟੈ ਸਾਚੇ ਨਾਈ। ਜਿਵ ਆਇਆ ਤਿਵ ਜਾਇ ਸਹੀ, ਕੀਆ ਲਿਖ ਲੈ ਜਾਏ। ਮਨਮੁਖ ਮੂਲ ਗਵਾਇਆ, ਦਰਗਹਿ ਮਿਲੈ ਸਜਾਈ। ਜਗ ਖੋਟੋ ਸਚ ਨਿਰਮਲੋ, ਗੁਰ ਸ਼ਬਦੇ ਵਿਚਾਰੀ। ਤੇ ਨਾਰੇ ਬਿਰਲਾ ਜਾਣੀਐ, ਜਿਨੇ ਅੰਤਰ ਗਿਆਨ ਮੁਰਾਰ। ਅਜੜ ਜਰੈ ਨਿਝਰ ਚਰੈ, ਅਮਰ ਆਨੰਦ ਸਰੂਪ। ਨਾਨਕ ਜਲ ਕੋ ਮੀਨ ਸੈ, ਸੇ ਭਾਵੈ ਰਾਖੋ ਪ੍ਰੀਤ। ਪ੍ਰਭਾਤੀ ਮਹੱਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ, ਰਹਸ ਰੰਗ ਪਰਮਾਇ ਸਕਾਈ। ਪਹਿਨਣ ਖਾਣਾ ਚੀਤ ਨ ਪਾਈ, ਸਾਚੇ ਸਹਿਜ ਸੁਖ ਨਾਮ ਵਸਾਈ। ਕਿਆ ਜਾਣਾ ਕਿਆ ਕਰੈ ਕਰਾਵੈ, ਨਾਮ ਬਿਨਾ ਤਨ ਕਿਛ ਨਾ ਸੁਖਾਵੈ। ਰਹਾਉ। ਜੋਗ ਬਿਨੋਦ ਸਵਾਦ ਆਨੰਦਾ, ਮਸਤ ਭਾਈ ਭਗਤ ਗੋਵਿੰਦਾ। ਕੀਰਤ ਕਰਮ ਕਾਰ ਨਿਜ ਸੰਦਾ, ਅੰਤ ਰਵਤੋ ਰਾਜ ਰਵਿੰਦਾ। ਪ੍ਰਿਉ ਪ੍ਰਿਉ ਪ੍ਰੀਤ ਪ੍ਰੇਮ ਉਰ ਧਾਰੀ, ਦੀਨਾ ਨਾਥ ਪੀਓ ਬਨਵਾਰੀ। ਅਨਦਿਨ ਨਾਮ ਦਾਨ ਬ੍ਰਤਕਾਰੀ, ਤ੍ਰਿਪਤ ਤਰੰਗ ਤਤ ਵਿਚਾਰੀ। ਅਕਥੋ ਕਥੋ ਕਿਆ ਮੈਂ ਜੋਰੀ, ਭਗਤ ਕਰੀ ਕਰਾਏ ਮੋਰੀ। ਅੰਤਰ ਵਹਿ ਚੁਕੈ ਮੈਂ ਮੋਰ, ਕਿਸੇ ਵੀ ਦੂਜਾ ਨਹੀਂ ਹੋਰੀ। ਗੁਰ ਕਾ ਸ਼ਬਦ ਮਹਾਰਸ ਮੀਠਾ, ਐਸਾ ਅੰਤ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਦ ਸੋਈ, ਨਾਨਕ ਧਰਾਪਿਓ ਤਨ ਸੁਖ ਹੋਈ। ਨਾਨਕ ਧਰਾਪਿਓ ਤਨ ਸੁਖ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।